ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੀ ਦੀ ਬੇਮਿਸਾਲ ਕੁਰਬਾਨੀ ਦੀ ਅਮਰਗੜ੍ਹ ਸਾਹਿਬ ਜੀ ਦੇ ਚਰਨਾਂ 'ਚ ਕਹਿਣ ਦੀ ਜ਼ਰੂਰਤ ਕਰ ਰਹੇ ਹਾਂ, ਰੂਬਰੂ ਕਰ ਰਹੇ ਹਾਂ, ਮਾਣ ਬਖਸ਼ੋਗੇ, ਮਿਹਰਬਾਨੀ। ਦਾਦੀ ਮਾਂ ਤੇ ਵਿੱਚ ਮਾਸੂਮ ਦੋਵੇਂ, ਉੱਚੇ ਬੁਰਜ ਤੇ ਠੰਡ ਵੀ ਕਹਿਰ ਦੀ ਸੀ। ਦਾਦੀ ਮਾਂ ਤੇ ਵਿੱਚ ਮਾਸੂਮ ਦੋਵੇਂ, ਉੱਚਾ ਬੁਰਜ ਤੇ ਠੰਡ ਵੀ ਕਹਿਰ ਦੀ ਸੀ। ਜਾਂਦੀ ਚੀਰਦੀ ਹੋਣੀ ਏ ਪਿੰਡਿਆਂ ਨੂੰ, ਬੇਤਰਸ ਨਾ ਹਵਾ ਵੀ ਠਹਿਰਦੀ ਸੀ। ਲੋਕ ਪਏ ਰਜਾਈਆਂ ਦੇ ਵਿੱਚ ਕੰਬਣ ਤੇ ਕਲਮ ਸੋਚ ਕੇ ਕੰਬਦੀ ਸ਼ਾਇਰ ਦੀ ਸੀ। ਉਹ ਠੰਡਾ ਫਰਸ਼ ਨਾ ਕੱਪੜਾ ਕੋਈ ਹਾਕਮ, ਹੱਦ ਹੋ ਗਈ ਵੈਰੀ ਦੇ ਵੈਰ ਦੀ ਸੀ, ਹੱਦ ਹੋ ਗਈ ਵੈਰੀ ਦੇ ਵੈਰ ਦੀ ਸੀ। ਜਦੋਂ ਆਣ ਸਿਪਾਹੀ ਨੇ ਆਵਾਜ਼ ਮਾਰੀ, ਜਦੋਂ ਆਣ ਸਿਪਾਹੀ ਨੇ ਆਵਾਜ਼ ਮਾਰੀ ਤੇ ਪਹਿਰ ਤੀਜਿਓਂ ਰਾਤ ਸੀ ਢਲ ਚੱਲੀ। ਉੱਠੇ ਸੂਰਮੇ ਗੋਦ ਚੋਂ ਮਾਰ ਛਾਲਾਂ, ਮੌਤ ਨਾਲ ਸੀ ਜਿਨ੍ਹਾਂ ਦੀ ਗੱਲ ਚੱਲੀ। ਕਹਿੰਦੇ ਅੰਤ ਨੂੰ ਜਾਨ ਨੇ ਜਾਵਣਾ ਏ, ਤਾਂ ਕੀ ਸੋਚਣਾ ਅੱਜ ਕਿ ਕੱਲ੍ਹ ਚੱਲੀ। ਉਹ ਦਾਦੀ ਵੇਖਦੀ ਹਾਕਮਾਂ ਪੋਤਿਆਂ ਨੂੰ, ਜੋੜੀ ਜਦੋਂ ਕਚਹਿਰੀਆਂ ਵੱਲ ਚੱਲੀ, ਜੋੜੀ ਜਦੋਂ ਕਚਹਿਰੀਆਂ ਵੱਲ ਚੱਲੀ। ਦਾਦੀ ਆਖਿਆ ਦੋਵਾਂ ਦੇ ਚੁੰਮ ਮੱਥੇ, ਦਾਦੀ ਆਖਿਆ ਦੋਵਾਂ ਦੇ ਚੁੰਮ ਮੱਥੇ, ਅੱਗੇ ਸੂਬੇ ਦੇ ਜਰਾ ਵੀ ਝੁਕਣਾ ਨਹੀਂ। ਪਾਪੀ ਦੇਵੇਗਾ ਜਿਉਣ ਲਈ ਲੱਖ ਲਾਲਚ, ਪਰ ਤੁਸਾਂ ਨੇ ਕਿਸੇ ਤੇ ਥੁੱਕਣਾ ਨਹੀਂ। ਮੌਤ ਵੇਖ ਕੇ ਤੁਸਾਂ ਨੂੰ ਸੁੱਕ ਜਾਵੇ, ਸਾਹ ਤੁਸਾਂ ਦਾ ਚਾਹੀਦਾ ਸੁੱਕਣਾ ਨਹੀਂ। ਹਾਕਮ ਦਿਓ ਕੁਰਬਾਨੀਆਂ ਕੌਮ ਦੇ ਲਈ, ਨਹੀਂ ਤਾਂ ਜ਼ੁਲਮ ਨੇ ਜੱਗ ਤੋਂ ਮੁੱਕਣਾ ਨਹੀਂ।
ਬੋਲੇ ਸੋ ਨਿਹਾਲ।
ਦੋਵਾਂ ਆਖਿਆ ਅੰਮੀਏ ਫਿਕਰ ਨਾ ਕਰ, ਦੋਵਾਂ ਆਖਿਆ ਅੰਮੀਏ ਫਿਕਰ ਨਾ ਕਰ, ਵੈਰੀ ਮੁੱਢ ਤੋਂ ਅਸੀਂ ਕਲੇਸ਼ ਦੇ ਹਾਂ। ਉਹ ਸੀਸ ਦਿੱਤਾ ਸੀ ਚਾਂਦਨੀ ਚੌਂਕ ਅੰਦਰ, ਪੋਤੇ ਪਤਾ ਨਹੀਂ ਕਿਹੜੇ ਦਰਵੇਸ਼ ਦੇ ਹਾਂ। ਕਹਿੰਦੇ ਦਿਲ ਨੇ ਹਾਕਮਾਂ ਬਹੁਤ ਵੱਡੇ, ਹੋਇਆ ਕੀ ਜੇ ਨਰਮ ਵਰੇਸ ਦੇ ਹਾਂ। ਕਹਿੰਦੇ ਅੰਮੀਏ ਜਰਾ ਨਾ ਵਹਿਮ ਰੱਖੀਂ, ਇੰਨਾ ਆਖ ਕੇ ਸ਼ੇਰ ਰਵਾਨ ਹੋ ਗਏ। ਕਹਿੰਦੇ ਅੰਮੀਏ ਜਰਾ ਨਾ ਵਹਿਮ ਰੱਖੀਂ, ਇੰਨਾ ਆਖ ਕੇ ਸ਼ੇਰ ਰਵਾਨ ਹੋ ਗਏ। ਮਾਤਾ ਸੋਚਿਆ ਸ਼ਾਖਾਂ ਇਹ ਟੁੱਟ ਗਈਆਂ, ਅੱਜ ਅਸਾਂ ਦੇ ਬਾਗ ਵੀਰਾਨ ਹੋ ਗਏ। ਵਾਹੋ ਦਾਹੀ ਸਿਪਾਹੀਆਂ ਦੇ ਤੁਰੇ ਅੱਗੇ, ਉਹ ਵੀ ਵੇਖ ਕੇ ਸਿਦਕ ਹੈਰਾਨ ਹੋ ਗਏ। ਉਹ ਨਿੱਕੇ ਨਿੱਕੇ ਜਿਹੇ ਹਾਕਮਾਂ ਪੈਰ ਨੰਗੇ, ਜਿੱਥੇ ਧਰੇ ਸੀ ਅਮਰ ਨਿਸ਼ਾਨ ਹੋ ਗਏ।
ਬੋਲੇ ਸੋ ਨਿਹਾਲ।
ਪਹੁੰਚੇ ਵਿੱਚ ਦਰਬਾਰ ਦੇ ਸਾਹਿਬਜ਼ਾਦੇ ਤੇ ਟੋਲੀ ਸਾਹਮਣੇ ਖੜ੍ਹੀ ਸੀ ਵੈਰੀਆਂ ਦੀ। ਪਹੁੰਚੇ ਵਿੱਚ ਦਰਬਾਰ ਦੇ ਸਾਹਿਬਜ਼ਾਦੇ, ਟੋਲੀ ਸਾਹਮਣੇ ਖੜ੍ਹੀ ਸੀ ਵੈਰੀਆਂ ਦੀ। ਉੱਚੀ ਜਾਂਦਿਆਂ ਫਤਿਹ ਗਜਾਈ ਪਹਿਲਾਂ, ਸੁਣ ਕੇ ਕੰਬ ਗਈ ਹਿੱਕ ਕਚਹਿਰੀਆਂ ਦੀ। ਉਹ ਪੜਵਾਹੇ ਸੀ ਕਈਆਂ ਦੀ ਜਾਗ ਖੁੱਲ੍ਹੀ, ਸੁੱਤੇ ਪਏ ਸਰਹੰਦ ਦੇ ਸ਼ਹਿਰੀਆਂ ਦੀ। ਹੋਈ ਹਾਕਮਾਂ ਸੂਬੇ ਦੀ ਅੱਖ ਨੀਵੀਂ, ਅੱਖ ਵੇਖ ਕੇ ਬੱਚਿਆਂ ਜ਼ਹਿਰੀਆਂ ਦੀ। ਤੇ ਲੱਗਾ ਨਾਲ ਪਿਆਰ ਦੇ ਕਹਿਣ ਸੂਬਾ, ਲੱਗਾ ਨਾਲ ਪਿਆਰ ਦੇ ਕਹਿਣ ਸੂਬਾ, ਸੁਣੋ ਬੱਚਿਓ ਗੱਲ ਸੁਣਾ ਦੇਵਾਂ। ਰੱਖਾਂ ਗੋਲੀਆਂ ਤੁਸਾਂ ਦੀ ਕਰਨ ਸੇਵਾ, ਤੁਹਾਡੇ ਰਹਿਣ ਨੂੰ ਮਹਿਲ ਪਵਾ ਦੇਵਾਂ। ਜੇਕਰ ਕਹੋ ਬਿਠਾ ਦਿਆਂ ਰਾਜਗੱਦੀ, ਕਰ ਹੂਰਾਂ ਦੇ ਨਾਲ ਵਿਆਹ ਦੇਵਾਂ। ਉਹ ਮੰਨੋ ਈਨ ਤੇ ਕਰੋਗੇ ਐਸ਼ ਕਾਕਾ, ਹਾਕਮ ਮੁੱਕਦੀ ਗੱਲ ਮੁਕਾ ਦੇਵਾਂ। ਤੇ ਰਿਹਾ ਗਿਆ ਨਹੀਂ ਬੋਲ ਪਏ ਸਾਹਿਬਜ਼ਾਦੇ। ਬਾਬਾ ਜੀ, ਰਿਹਾ ਗਿਆ ਨਹੀਂ ਬੋਲ ਪਏ ਸਾਹਿਬਜ਼ਾਦੇ, ਕਹਿੰਦੇ ਓਏ ਸੂਬਿਆ ਸਾਨੂੰ ਤੂੰ ਜਾਣਦਾ ਨਹੀਂ, ਸਿਦਕ ਪਹਿਲੇ ਜਿਨ੍ਹਾਂ ਨੇ ਸਬਰ ਖਾਧਾ, ਸ਼ੌਕ ਉਹਨਾਂ ਨੂੰ ਪਾਉਣ ਤੇ ਖਾਣ ਦਾ ਨਹੀਂ। ਮਰ ਜਾਵਾਂਗੇ ਮੰਨੇ ਈਨ ਨਹੀਂ, ਫਾਇਦਾ ਸਾਨੂੰ ਕੋਈ ਪਰਮਾਣ ਦਾ ਨਹੀਂ। ਉਹ ਐਵੇਂ ਹਾਕਮਾਂ ਹਵਾ ਵਿੱਚ ਕਰੇ ਗੱਲਾਂ, ਤੈਨੂੰ ਕਹੀਏ ਕਿ ਸਾਡੇ ਤੋਂ ਹਾਣ ਦਾ ਨਹੀਂ।
ਬੋਲੇ ਸੋ ਨਿਹਾਲ।
ਸੂਬਾ ਗਰਜ਼ਿਆ ਕੜਕ ਕੇ ਕਹਿਣ ਲੱਗਾ ਤੇ ਗੁੱਸੇ ਨਾਲ ਜ਼ੁਬਾਨ ਨੂੰ ਖੋਲਦਾ ਸੀ। ਸੂਬਾ ਗਰਜ਼ਿਆ ਕੜਕ ਕੇ ਕਹਿਣ ਲੱਗਾ, ਗੁੱਸੇ ਨਾਲ ਜ਼ੁਬਾਨ ਨੂੰ ਖੋਲਦਾ ਸੀ। ਸੁਣ ਕੇ ਸਹਿਮ ਗਈ ਕੁੱਲ ਖੁਦਾਈ ਉਦੋਂ ਜਿਹੜੇ ਲਫ਼ਜ਼ ਜ਼ੁਬਾਨ ਚੋਂ ਬੋਲਦਾ ਸੀ। ਕਹਿੰਦਾ ਚਿਣ ਜੋ ਕੰਧਾਂ ਦੇ ਵਿੱਚ ਜਿਉਂਦੇ, ਨਾਲ ਜ਼ੁਲਮ ਦੇ ਸਿਦਕ ਨੂੰ ਤੋਲਦਾ ਸੀ। ਉਹ ਰਹੇ ਹੱਸਦੇ ਹਾਕਮਾਂ ਸਾਹਿਬਜ਼ਾਦੇ ਤੇ ਸੂਬਾ ਹੁਕਮ ਸੁਣਾ ਰਿਹਾ ਡੋਲਦਾ ਸੀ। ਸੂਬਾ ਹੁਕਮ ਸੁਣਾ ਰਿਹਾ ਡੋਲਦਾ ਸੀ। ਕਿਹਾ ਉਹ ਜਲਾਦ ਨੇ ਖੜੋ ਇੱਥੇ, ਕਿਹਾ ਉਹ ਜਲਾਦ ਨੇ ਖੜੋ ਇੱਥੇ, ਦੋਵੇਂ ਮਾਰ ਕੇ ਹੰਭਲਾ ਖੜੇ ਹੋਏ। ਨ੍ਹੇਰ ਜ਼ੁਲਮ ਦਾ ਜੱਗ ਤੋਂ ਲਾਹੁਣ ਖਾਤਰ ਵੇਖੋ ਚੰਨ ਦਸ਼ਮੇਸ਼ ਤੇ ਚੜ੍ਹੇ ਹੋਏ। ਵਿੱਚ ਪਲਾਂ ਦੇ ਉਸਰ ਗਈ ਕੰਧ ਕਾਫੀ, ਨਗ ਜਾਪਦੇ ਮੁੰਦਰੀ ਜੜੇ ਹੋਏ। ਮੰਨੇ ਈਨ ਨਾ ਹਾਕਮਾਂ ਸਾਹਿਬਜ਼ਾਦੇ ਤੇ ਯਤਨ ਸੂਬੇ ਦੇ ਵੱਲੋਂ ਤਾਂ ਬੜੇ ਹੋਏ। ਧਿਆਨ ਰੱਖੋ ਖਾਲਸਾ ਜੀ, ਜਦੋਂ ਮੂਰਤਾਂ ਕੰਧ ਛੁਪਾਉਣ ਲੱਗੀ, ਜੋਰਾਵਰ ਨੂੰ ਫਤਿਹ ਸਿੰਘ ਕਹਿਣ ਲੱਗਾ। ਜਦੋਂ ਮੂਰਤਾਂ ਕੰਧ ਛੁਪਾਉਣ ਲੱਗੀ, ਜੋਰਾਵਰ ਨੂੰ ਫਤਿਹ ਸਿੰਘ ਕਹਿਣ ਲੱਗਾ, ਕਿਹੜੀ ਗੱਲ ਤੋਂ ਵੀਰਾ ਉਦਾਸ ਹੋਇਆ, ਤੇਰੇ ਅੱਖਾਂ ਚੋਂ ਨੀਰ ਕਿਉਂ ਵਹਿਣ ਲੱਗਾ? ਆਉਂਦੀ ਵੇਖ ਕੇ ਮੌਤ ਘਬਰਾ ਗਿਆ, ਘਾਬਰ ਗਿਆ, ਦੁੱਖੜੇ ਸਹਿਣ ਲੱਗਾ। ਕਹਿੰਦਾ ਹਾਕਮਾਂ ਵੀਰ ਜੀ, ਚੰਨ ਤਾਂ ਹੀ ਜਾਂਦਾ ਵੇਖਿਆ ਨਹੀਂ ਕਿ ਰਹਿਣ ਲੱਗਾ। ਤੇ ਜ਼ੋਰਾਵਰ ਨੇ ਅੱਗੋਂ ਜਵਾਬ ਦਿੱਤਾ, ਜ਼ੋਰਾਵਰ ਨੇ ਅੱਗੋਂ ਜਵਾਬ ਦਿੱਤਾ, ਜ਼ੋਰਾਵਰ ਨੇ ਅੱਗੋਂ ਜਵਾਬ ਦਿੱਤਾ, ਮੌਤ ਵੇਖ ਕੇ ਨਹੀਂ ਮੈਂ ਡਰਨ ਲੱਗਾ। ਮੈਂ ਤਾਂ ਸੋਚਿਆ ਇਸ ਜਹਾਨ ਉੱਤੇ ਆਇਆ ਪਿੱਛੋਂ ਤੇ ਪਹਿਲ ਤੂੰ ਕਰਨ ਲੱਗਾ। ਉਹ ਛੋਟੇ ਛੱਡ ਜਾਵਣ ਵੱਡੇ ਬੈਠਿਆਂ ਨੂੰ, ਇਹ ਸੋਚ ਕੇ ਦਿਲ ਜਿਹਾ ਭਰਨ ਲੱਗਾ। ਜੱਗੋਂ ਤੇਰ੍ਹਵੀਂ ਹੋ ਗਈ ਨਾਲ ਮੇਰੇ, ਵਾਰੀ ਮੇਰੀ ਤੂੰ ਹਾਕਮਾਂ ਮਰਨ ਲੱਗਾ, ਵਾਰੀ ਮੇਰੀ ਤੂੰ ਹਾਕਮਾਂ ਮਰਨ ਲੱਗਾ। ਤੇ ਗੱਲਾਂ ਕਰਦਿਆਂ ਕਰਦਿਆਂ ਕੰਧ ਹੋ ਗਈ, ਚਿਣ ਕੰਧਾਂ ਦੇ ਵਿੱਚ ਭਰਾ ਦਿੱਤੇ। ਗੱਲਾਂ ਕਰਦਿਆਂ ਕਰਦਿਆਂ ਕੰਧ ਹੋ ਗਈ, ਚਿਣ ਕੰਧਾਂ ਦੇ ਵਿੱਚ ਭਰਾ ਦਿੱਤੇ। ਗਾਰਾ ਇੱਟਾਂ ਤੇ ਗਾਰੇ ਤੇ ਲਾ ਇੱਟਾਂ ਵਿੱਚ ਫਲਾਂ ਦੇ ਸਿਵਾਂ ਲਗਾ ਦਿੱਤੇ। ਜਿੰਨਾ ਤੀਕ ਹੈ ਕਰੂ ਜਹਾਨ ਗੱਲਾਂ, ਵਿੱਚ ਇੱਟਾਂ ਦੇ ਲਾ ਲਮਕਾ ਦਿੱਤੇ। ਤੇ ਦੋ ਹੋਰ ਹਾਕਮਾਂ ਸਿੱਖ ਇਤਿਹਾਸ ਵਾਲੇ ਪੰਨੇ ਪਾਪੀਆਂ ਲਾਲ ਬਣਾ ਦਿੱਤੇ, ਪੰਨੇ ਪਾਪੀਆਂ ਲਾਲ ਬਣਾ ਦਿੱਤੇ। ਗੁਜ਼ਰੀ ਮਾਂ ਨੂੰ ਦੱਸਿਆ ਕਿਸੇ ਜਾ ਕੇ, ਗੁਜ਼ਰੀ ਮਾਂ ਨੂੰ ਦੱਸਿਆ ਕਿਸੇ ਜਾ ਕੇ, ਸੁਣ ਕੇ ਮਾਤਾ ਨੇ ਚੋਲਾ ਤਿਆਗ ਦਿੱਤਾ। ਉਹ ਸੁੱਤੀ ਪਈ ਤਕਦੀਰ ਸੀ ਕੌਮ ਵਾਲੀ, ਲਾ ਦਾਦੀ ਤੇ ਪੋਤਿਆਂ ਭਾਗ ਦਿੱਤਾ। ਦੁਨੀਆ ਵੇਖਦੀ ਰਹੀ ਕੁਰਬਾਨੀਆਂ ਦਾ, ਲਾ ਸ਼ਹਿਰ ਸਰਹੰਦ ਵਿੱਚ ਬਾਗ ਦਿੱਤਾ। ਰਹੂ ਰੋਸ਼ਨੀ ਹਾਕਮਾਂ ਜੱਗ ਅੰਦਰ, ਐਸਾ ਸਿੱਖੀ ਦਾ ਵਾਲ ਚਿਰਾਗ ਦਿੱਤਾ, ਐਸਾ ਸਿੱਖੀ ਦਾ ਵਾਲ ਚਿਰਾਗ ਦਿੱਤਾ, ਐਸਾ ਸਿੱਖੀ ਦਾ ਵਾਲ ਚਿਰਾਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀਆਂ ਗੁਰੂ ਰੂਪ ਸਾਧ ਸੰਗਤ ਜੀ, ਤੁਹਾਡਾ ਕੋਟਾਨ ਕੋਟ ਧੰਨਵਾਦ। ਸੰਤ ਮਾਨ ਬਾਬਾ ਸੁਰਿੰਦਰ ਸਿੰਘ ਜੀ ਮੇਰੇ ਸਤਿਕਾਰਯੋਗ ਭਰਾਤਾ ਜੀ, ਮੇਰੇ ਪੂਜਨੀਕ ਭਰਾਤਾ ਜੀ, ਉਹਨਾਂ ਦਾ, ਉਹਨਾਂ ਦੇ ਪਰਿਵਾਰ ਦਾ, ਭੈਣ ਸੁਖਜੀਤ ਦਾ ਤਹਿ ਦਿਲੋਂ ਸ਼ੁਕਰੀਆ ਤੁਹਾਡੇ ਚਰਨ ਪਰਸਣ ਲਈ। ਬਹੁਤ ਮਿਹਰਬਾਨੀਆਂ, ਤੁਹਾਡਾ ਪਿਆਰ ਭਰਿਆ ਹੱਥ ਸਾਧ ਸੰਗਤ ਦਾ ਇਸੇ ਤਰ੍ਹਾਂ ਮੁਹੱਬਤਾਂ ਬਣੀਆਂ ਰਹਿਣ ਤੇ ਗੁਰੂ ਸਾਹਿਬਾਨ ਆਪ ਜੀ ਦੇ ਪਰਿਵਾਰ ਤੇ ਆਪਣੇ ਜੀ ਬਾਲ ਬੱਚਿਆਂ ਤੇ ਤੁਹਾਡੇ ਰੋਸ਼ਨ ਭਵਿੱਖ ਲਈ ਮੈਂ ਕਾਮਨਾ ਕਰਦਾ ਗੁਰੂ ਸਾਹਿਬ ਅੱਗੇ। ਸੰਤ ਬਾਬਾ ਸੁਰਿੰਦਰ ਸਿੰਘ ਜੀ ਮਾਨ। Thank you.